ਸੰਤਾਲੀ ਦੀ ਵੰਡ ਕੀ ਹੋ ਗਈ ਬਾਈ, ਆਪਣਾ ਪੰਜਾਬ ਵੀ ਦੋ ਪਾਸੇ ਵੰਡਿਆ ਗਿਆ। ਸਤਲੁਜ ਦਰਿਆ ਇਹ ਵੀ ਵੰਡਿਆ ਗਿਆ, ਅੱਧਾ ਇਹ ਰਹਿ ਗਿਆ ਚੜ੍ਹਦੇ ਪੰਜਾਬ ਦੇ ਵਿੱਚ ਤੇ ਇੱਧਰ ਦੂਸਰੀ ਸਾਈਡ ਰਹਿ ਗਿਆ ਲਹਿੰਦੇ ਪੰਜਾਬ ਦੇ ਵਿੱਚ। ਬਹੁਤ ਜ਼ਿਆਦਾ ਮੀਂਹ ਆ ਬਈ, ਬਾਜ਼ਾਰ ਦੇ ਵਿੱਚ ਚਿੱਕੜ ਹੀ ਚਿੱਕੜ ਹੋਇਆ ਪਿਆ ਵੀ, ਤੁਰ ਕੇ ਆਉਣ ਦੇ ਰਸਤੇ ਨਹੀਂ ਸੀਗਾ ਕੋਈ। ਅੱਜ ਜੰਨਤ ਜੀ ਪਹੁੰਚ ਗਏ ਬਾਈ, ਇੱਥੇ ਆ ਕੇ ਤਾਂ ਘਰੇ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਲੈ ਕੇ ਚੱਲ ਜਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਚੱਲਾਂਗੇ ਤੇ ਬਾਕੀ ਉੱਥੋਂ ਦੇ ਹੋਰ ਵੀ ਜਿਹੜੇ ਘੁੰਮਣ ਵਾਲੀਆਂ ਥਾਵਾਂ ਨੇ ਤੇ ਆਪਾਂ ਉੱਥੇ ਚੱਲਦੇ ਹਾਂ। ਉੱਥੇ ਜਾ ਕੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਘੁੰਮ ਕੇ ਆਉਂਦੇ ਹਾਂ। ਆਪਣਾ ਦੋ ਦੋ ਤਿੰਨ ਦਿਨਾਂ ਦਾ ਟੂਰ ਆ ਤੇ ਬਾਕੀ ਆਪਾਂ ਚੱਲਦੇ ਹਾਂ, ਦੇਖਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਆਪਾਂ ਐਂਟਰ ਕਰ ਚੁੱਕੇ ਹਾਂ ਬੱਸ ਸਟੈਂਡ ਦੇ ਵਿੱਚ ਬਰਨਾਲੇ ਤੇ ਹੁਣ ਆਪਾਂ ਇੱਥੋਂ ਉਤਰ ਕੇ ਬੱਸ ਲਵਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਤੇ ਬੱਸ ਸਟੈਂਡ ਦੇ ਵਿੱਚ ਇਹਦਾ ਕਾਊਂਟਰ ਨੰਬਰ ਹੈਗਾ ਤਿੰਨ। ਚਲੋ ਜੀ, ਹੁਣ ਆਪਾਂ ਉਤਰਦੇ ਹਾਂ। ਲਓ ਜੀ, ਆਪਾਂ ਬੱਸ 'ਚ ਬਹਿ ਗਏ ਹਾਂ। ਬੱਸ ਆਪਾਂ ਨੂੰ ਮਿਲ ਗਈ ਸੀ, ਸਿੱਧੀ ਤਾਂ ਨਹੀਂ ਮਿਲੀ ਅੰਮ੍ਰਿਤਸਰ, ਪਰ ਮੋਗੇ ਤੱਕ ਮਿਲ ਗਈ। ਮੋਗੇ ਤੋਂ ਆਪਾਂ ਫੇਰ ਚੇਂਜ ਕਰਾਂਗੇ ਤੇ ਬਾਕੀ ਆਪਣੀ ਟਿਕਟ ਕਰਾ ਲਈ ਆ। ਇੱਥੋਂ ਬਰਨਾਲੇ ਤੋਂ ਹੈਗਾ ਮੋਗਾ ਸੱਤਰ ਕਿਲੋਮੀਟਰ ਤੇ ਤਕਰੀਬਨ ਲੱਗ ਜੂਗਾ ਡੇਢ ਸਵਾ ਡੇਢ ਘੰਟਾ ਤੇ ਨੱਬੇ ਕੁ ਰੁਪਈਏ ਲਏ ਨੇ ਬਈ ਆਪਣੇ ਤੋਂ। ਬਹੁਤ ਟੈਲੈਂਟਡ ਆ ਬਈ ਕੁੜੀ, ਬਹੁਤ ਸੋਹਣਾ ਗਾਇਆ ਕੁੜੀ ਨੇ ਤੇ ਇਹ ਵੀ ਵਿਚਾਰੇ ਮਿਹਨਤ ਕਰਦੇ ਨੇ ਹਨਾ। ਬਹੁਤ ਵਧੀਆ ਟੈਲੈਂਟ ਤੁਰਿਆ ਫਿਰਦਾ ਆਪਣਾ ਇੱਦਾਂ ਪੰਜਾਬ ਦੇ ਵਿੱਚ ਬਹੁਤ ਰੋਲ ਰਿਹਾ ਜਿਹੜੇ ਕੋਈ ਸਟੇਸ਼ਨਾਂ 'ਤੇ ਜਾਂ ਬੱਸਾਂ ਦੇ ਵਿੱਚ ਇੱਦਾਂ ਗਾਉਂਦੇ ਫਿਰਦੇ ਨੇ ਵਿਚਾਰੇ। ਤੇ ਇਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ ਯਾਰ ਜਿੰਨੀ ਹੋ ਸਕੇ। ਕਿਸੇ ਅੱਗੇ ਹੱਥ ਨਹੀਂ ਅੱਡਦੇ ਬਾਈ, ਮੰਗਦੇ ਨਹੀਂ ਹੈਗੇ, ਪਰ ਇਹ ਜ਼ਰੂਰ ਹੈ ਕਿ ਮਿਹਨਤ ਕਰਦੇ ਨੇ, ਆਪਦਾ ਪੇਟ ਭਰਦੇ ਨੇ, ਜ਼ਰੂਰ ਮਦਦ ਕਰਿਆ ਕਰੋ। ਇੱਧਰ ਪੂਰਾ ਵਧੀਆ ਮੌਸਮ ਹੋਇਆ ਪਿਆ ਵੀ, ਬੱਦਲ ਦੇਖੋ ਤੁਸੀਂ ਪੂਰੇ ਹੋਏ ਪਏ ਨੇ, ਮੀਂਹ ਵਾਲਾ ਪੂਰਾ ਮੌਸਮ ਹੋਇਆ ਪਿਆ ਤੇ ਬਹੁਤ ਬਹੁਤ ਸੋਹਣਾ ਮੌਸਮ ਹੋਇਆ ਪਿਆ। ਵਿਊ ਦੇਖੋ ਬਾਈ।
ਲਓ ਜੀ, ਆਪਾਂ ਪਹੁੰਚ ਗਏ ਹਾਂ ਮੋਗੇ। ਮੋਗੇ ਸ਼ਹਿਰ ਦੇ ਵਿੱਚ ਆਪਣੀ ਬੱਸ ਪਹੁੰਚ ਚੁੱਕੀ ਹੈ ਤੇ ਆਪਾਂ ਹੁਣ ਇੱਥੇ ਉਤਰਾਂਗੇ ਬੱਸ ਸਟੈਂਡ। ਉਹ ਸਾਹਮਣੇ ਰਹਿ ਗਿਆ ਜੀ ਇਹਨਾਂ ਦਾ ਰੇਲਵੇ ਸਟੇਸ਼ਨ। ਬੱਸ ਸਟੈਂਡ ਉੱਤਰ ਕੇ ਆਪਾਂ ਦੁਬਾਰੇ ਬੱਸ ਫੜਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਢਾਈ ਤਿੰਨ ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਬਈ ਆਪਾਂ ਪਹੁੰਚੇ ਹਾਂ ਮੋਗੇ ਬੱਸ ਸਟੈਂਡ ਦੇ ਵਿੱਚ। ਸ਼ੁਕਰ ਆ ਯਾਰ, ਮੋਗੇ ਬੱਸ ਸਟੈਂਡ ਪਹੁੰਚ ਚੁੱਕੇ ਹਾਂ। ਹੁਣ ਆਪਾਂ ਇੱਥੋਂ ਬੱਸ ਬਦਲਾਂਗੇ, ਬੱਸ ਚੇਂਜ ਕਰਾਂਗੇ, ਇੱਥੇ ਉੱਤਰ ਕੇ ਅੰਮ੍ਰਿਤਸਰ ਸਾਹਿਬ ਵਾਲੀ ਬੱਸ ਲਵਾਂਗੇ। ਬਰਨਾਲਾ ਤੋਂ ਮੋਗਾ ਵੀਰੇ ਸੱਤਰ ਕਿਲੋਮੀਟਰ ਦੂਰ ਹੈ। ਸੱਤਰ ਕਿਲੋਮੀਟਰ ਦੇ ਵਿੱਚ ਬੱਸ ਆਈ ਹੈਗੀ ਢਾਈ ਤੋਂ ਪੌਣੇ ਤਿੰਨ ਘੰਟਿਆਂ ਦੇ ਵਿੱਚ, ਕਿਉਂਕਿ ਮੈਂ ਉੱਥੇ ਬੈਠਾ ਸੀਗਾ ਬੱਸ ਸਟੈਂਡ ਬਰਨਾਲੇ ਤੋਂ ਸਵਾ ਕੁ ਗਿਆਰਾਂ ਵਜੇ ਅਤੇ ਇੱਥੇ ਮੈਨੂੰ ਟਾਈਮ ਹੋ ਗਿਆ ਆਉਂਦੇ ਨੂੰ ਇੱਕ ਵੱਜ ਗਿਆ ਬਾਈ। ਲਓ ਵੀ, ਮੋਗੇ ਤੋਂ ਬੱਸ ਆਪਾਂ ਨੂੰ ਮਿਲ ਗਈ ਆ। ਆਪਾਂ ਚੜ੍ਹੇ ਹਾਂ ਇੱਥੋਂ ਸਹੀ ਡੇਢ ਵਜੇ ਅਤੇ ਬੱਸ ਵੀ ਆਪਾਂ ਨੂੰ ਸਰਕਾਰੀ ਮਿਲੀ ਆ। ਪਿੰਡ ਤੋਂ ਲੈ ਕੇ ਮੈਂ ਬਰਨਾਲੇ ਤੱਕ ਆਇਆ ਸੀਗਾ, ਉਦੋਂ ਸਿਰਫ ਪ੍ਰਾਈਵੇਟ 'ਤੇ ਆਇਆ ਸੀ। ਬਰਨਾਲੇ ਤੋਂ ਮੋਗੇ ਆਇਆ ਗਾ, ਉਹ ਵੀ ਮੈਨੂੰ ਸਰਕਾਰੀ ਬੱਸ ਮਿਲੀ ਹੈ ਅਤੇ ਮੋਗੇ ਤੋਂ ਅੰਮ੍ਰਿਤਸਰ ਮਿਲੀ ਆ, ਉਹ ਵੀ ਸਰਕਾਰੀ ਬੱਸ ਮਿਲੀ ਆ। ਆਪਣਾ ਕਿਹੜਾ ਬਾਕੀ ਬਈ ਆਧਾਰ ਕਾਰਡ ਚੱਲਦਾ ਨਾ, ਆਪਣਾ ਕਿਰਾਇਆ ਦੇਣਾ। ਬਾਕੀ ਇਹਦੇ 'ਚ ਸਰਕਾਰੀ ਦਾ ਇਹ ਫਾਇਦਾ ਜ਼ਰੂਰ ਆ ਕਿ ਇਹ ਥਾਂ ਥਾਂ 'ਤੇ ਨਹੀਂ ਰੋਕਦੇ, ਸਿਰਫ ਬੱਸ ਅੱਡੇ 'ਤੇ ਰੋਕਣਗੇ। ਤੁਹਾਡਾ ਟਾਈਮ ਜ਼ਿਆਦਾ ਵੇਸਟ ਨਹੀਂ ਹੋਊਗਾ। ਬਾਕੀ ਮੈਂ ਮਾੜਾ ਨਹੀਂ ਕਹਿ ਰਿਹਾ ਪ੍ਰਾਈਵੇਟ ਵਾਲਿਆਂ ਨੂੰ ਵੀ, ਵੈਸੇ ਗੱਲ ਕਰ ਰਿਹਾ ਕਿ ਇਹ ਥੋੜ੍ਹਾ ਜਿਹਾ ਇੱਕ ਤੇਜ਼ ਜ਼ਰੂਰ ਜਾਂਦੀਆਂ ਨੇਗੀਆਂ, ਅੱਸੀ ਤੋਂ ਸੌ 'ਤੇ ਹੀ ਰੱਖਦੇ ਆ ਪਤੰਦਰ। ਸਰਕਾਰੀ ਬੱਸ ਤਾਂ ਬਾਈ ਫਾਸਟ ਬਹੁਤ ਆ, ਟ੍ਰੇਨ ਵਾਲੀ ਹੀ ਕੰਮ ਆ ਮਤਲਬ ਵੀ ਇਹਨਾਂ ਦਾ। ਕਾਫੀ ਟਾਈਮ ਹੋ ਗਿਆ ਬਈ, ਆਪਾਂ ਹੁਣ ਪਹੁੰਚੇ ਆਂਗੇ ਹਰੀਕੇ ਪੱਤਣ। ਇਹ ਹਰੀਕੇ ਪੱਤਣ ਵਾਲੀਆਂ ਉਹ ਦੋ ਜੋੜੀਆਂ ਨਹਿਰਾਂ ਨੇ ਬਈ, ਇਹ ਆਪਾਂ ਕ੍ਰੋਸ ਕਰ ਰਹੇ ਹਾਂ। ਤੇ ਬਾਕੀ ਆਪਾਂ ਜੇਕਰ ਬਈ ਕਿਰਾਏ ਦੀ ਗੱਲ ਕਰੀਏ ਤਾਂ ਕਿਰਾਇਆ ਮੇਰਾ ਲੱਗਿਆ ਗਾ ਮੋਗੇ ਤੋਂ ਅੰਮ੍ਰਿਤਸਰ ਦਾ ਇੱਕ ਸੌ ਚਾਲੀ ਰੁਪਏ। ਇੱਕ ਸੌ ਚਾਲੀ ਰੁਪਏ ਇੱਥੋਂ ਲਿੱਤੇ ਨੇ ਮੋਗੇ ਤੋਂ ਅੰਮ੍ਰਿਤਸਰ ਦੇ। ਬਰਨਾਲੇ ਤੋਂ ਜਿਹੜੀ ਆਪਾਂ ਚੜ੍ਹੇ ਸੀ ਵੀਰੇ ਮੋਗੇ ਤੱਕ ਦੇ, ਉਹ ਆਪਣੇ ਤੋਂ ਲਏ ਸੀ ਨੱਬੇ ਰੁਪਏ। ਪਿੰਡ ਤੋਂ ਬਾਈ ਮੇਰੇ ਲੱਗੇ ਆ ਕੇ ਬਰਨਾਲੇ ਤੱਕ ਦੇ ਤੀਹ ਰੁਪਏ, ਅਤੇ ਜੇ ਸਾਰਾ ਟੋਟਲ ਆਪਾਂ ਜੋੜ ਕਰੀਏ ਤਾਂ ਦੋ ਸੌ ਸੱਠ ਰੁਪਏ ਬਣ ਗਏ। ਅਤੇ ਦੋ ਸੌ ਸੱਠ 'ਤੇ ਦੋਨੇ ਪਾਸੇ ਦਾ ਕਿਰਾਇਆ ਹੋ ਗਿਆ ਆਪਣਾ ਪੰਜ ਸੌ ਵੀਹ। ਪਿੰਡ ਤੋਂ ਲੈ ਕੇ ਅੰਮ੍ਰਿਤਸਰ ਤੱਕ ਦੇ ਪੰਜ ਸੌ ਵੀਹ ਰੁਪਏ ਕਿਰਾਇਆ ਲੱਗ ਗਿਆ ਬਾਈ। ਘੱਟੋ ਘੱਟ ਪੰਜ ਸੌ ਰੁਪਏ 'ਚ, ਮਤਲਬ ਸਾਢੇ ਪੰਜ ਸੌ ਦੇ ਵਿੱਚ ਆਪਾਂ ਅੰਮ੍ਰਿਤਸਰ ਪਹੁੰਚ ਜਾਂਗੇ ਅਤੇ ਸਾਰਾ ਇੰਨਾ ਕੁ ਖਰਚਾ ਆਉਂਦਾ ਗਾ, ਸਾਢੇ ਪੰਜ ਸੌ ਰੁਪਏ।
ਬਈ ਅੱਖਾਂ ਤਰਸ ਗਈਆਂ ਆਹ ਵਿਊ ਦੇਖਣ ਨੂੰ, ਆਹ ਸਤਲੁਜ ਦਰਿਆ ਦੇਖਣ ਨੂੰ ਅੱਖਾਂ ਤਰਸ ਗਈਆਂ। ਇਹ ਰਹਿ ਗਿਆ ਬਈ ਸਤਲੁਜ ਦਰਿਆ ਆਪਣਾ ਚੜ੍ਹਦੇ ਵਾਲੇ ਪਾਸੇ, ਇੰਡੀਆ ਵਾਲੇ ਪਾਸੇ, ਤੇ ਇੱਧਰ ਦੂਸਰੇ ਪਾਸੇ ਪਾਕਿਸਤਾਨ ਪੰਜਾਬ। ਇਹ ਪਹਿਲਾਂ ਪੰਜਾਬ ਤੁਹਾਨੂੰ ਪਤਾ ਹੀ ਆ ਬਾਈ ਇੱਕ ਹੁੰਦਾ ਸੀ, ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋਈ ਹੈ ਨਾ, ਉਹ ਪੰਜਾਬ ਦੋ ਹੋ ਗਏ। ਆਪਣੇ ਹੀ ਨੁਕਸਾਨ ਹੋਇਆ, ਉੱਧਰ ਵੀ ਆਪਣੇ ਹੀ ਭੈਣ ਭਰਾ ਬੈਠੇ ਨੇ। ਇਹ ਐਸੀ ਵੰਡ ਹੋਈ ਆ ਬਾਈ ਜਿਹਦੇ ਵਿੱਚ ਸਿਰਫ ਪੰਜਾਬ ਵੰਡਿਆ ਗਿਆ ਔਰ ਅੱਧਾ ਸਤਲੁਜ ਰਹਿ ਗਿਆ ਇੰਡੀਆ ਚੜ੍ਹਦੇ ਵਾਲੇ ਪਾਸੇ ਪੰਜਾਬ ਦੇ ਵਿੱਚ ਤੇ ਅੱਧਾ ਲਹਿੰਦੇ ਵਾਲੇ ਪੰਜਾਬ ਦੇ ਪਾਸੇ। ਬਈ ਬੜਾ ਦਿਲ ਕਰਦਾ ਉਹ ਵੀ ਪੰਜਾਬ ਆਪਣਾ ਦੇਖਣ ਨੂੰ। ਜੇਕਰ ਇੱਧਰੋਂ ਵੀਰੇ ਆਪਾਂ ਗੱਲ ਕਰੀਏ ਪਾਕਿਸਤਾਨ ਵੱਲ ਦੀ, ਤੇ ਉਹ ਇਹਨਾਂ ਦਾ ਪਹਿਲਾ ਪਿੰਡ ਆ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਇੱਧਰ ਮੁੱਠੀਆਂ ਵਾਲਾ। ਤੇ ਇੱਥੋਂ ਦੀ ਹੈਗੀ ਆ ਡਿਸਟੈਂਸ ਹੈਗਾ ਜਿਹੜਾ ਇਹਦਾ, ਇੱਥੋਂ ਸਿਰਫ ਤੀਹ ਅਠਾਈ ਤੀਹ ਕਿਲੋਮੀਟਰ ਦੂਰ 'ਤੇ ਆ। ਸੱਠ ਕਿਲੋਮੀਟਰ ਰਹਿ ਗਿਆ ਬਈ ਇੱਥੋਂ ਅੰਮ੍ਰਿਤਸਰ। ਹੁਣ ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਸ਼ਹੀਦਾਂ, ਤੇ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਸਥਾਨ ਆ ਗੁਰਦੁਆਰਾ ਸਾਹਿਬ, ਉਹ ਹੈ ਬਾਬਾ ਨੌਧ ਸਿੰਘ ਜੀ, ਤੇ ਉਹਨਾਂ ਦਾ ਪਵਿੱਤਰ ਸਥਾਨ ਆ, ਉਹਨਾਂ ਦੇ ਪਵਿੱਤਰ ਸ਼ਹੀਦ ਦੀ ਸਥਾਨ ਨੇ ਬਈ ਇਹ। ਉਸ ਸਮੇਂ ਨੂੰ ਥੋੜ੍ਹਾ ਜਿਹਾ ਨਾ ਸੋਚ ਕੇ ਦੇਖੋ ਵੀ ਇੱਥੇ ਕਿੰਨਾ ਖੂਨ ਡੁੱਲਿਆ ਹੋਣਾ, ਕਿੰਨੀਆਂ ਲਾਸ਼ਾਂ ਹੋਣੀਆਂ, ਤੇ ਇਸ ਜਗ੍ਹਾ 'ਤੇ ਪਤਾ ਨਹੀਂ ਕਿੰਨੇ ਕੁ ਸ਼ਹੀਦ ਨੇ, ਸ਼ਹੀਦ ਹੋਏ ਨੇ ਸਿੰਘ ਸਿੰਘਣੀਆਂ। ਬਾਕੀ ਬਈ ਪਵਿੱਤਰ ਸਥਾਨ ਆ ਇਹ। ਲਓ ਵੀ ਹੁਣ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ, ਕਿਉਂਕਿ ਹੁਣ ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਦੇ ਵਿੱਚ। ਸਾਢੇ ਪੰਜ ਘੰਟਿਆਂ ਦੇ ਲੰਬੇ ਸਫ਼ਰ ਤੋਂ ਬਾਅਦ ਹੁਣ ਆਪਾਂ ਪਹੁੰਚ ਚੁੱਕੇ ਹਾਂ ਬੱਸ ਸਟੈਂਡ ਅੰਮ੍ਰਿਤਸਰ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਗੋਲਡਨ ਟੈਂਪਲ। ਤੇ ਮੀਂਹ ਦੇਖੋ ਬਈ, ਬਾਈ ਬੜਾ ਮੀਂਹ ਪਿਆ। ਪਿੰਡ ਆਪਣੇ ਉੱਧਰ ਜਮਾਂ ਬਿਲਕੁਲ ਮੀਂਹ ਨਹੀਂ ਹੈਗਾ, ਬਰਨਾਲਾ ਜ਼ਿਲ੍ਹੇ 'ਚ ਇੱਦਾਂ, ਤੇ ਇੱਧਰ ਦੇਖੋ ਕਿੰਨਾ ਮੀਂਹ। ਬਈ ਬੱਸ ਸਟੈਂਡ ਦੇ ਬਾਹਰ ਨਿਕਲਦੇ ਹੀ ਬਹੁਤ ਮੀਂਹ ਸੀ ਵੀਰੇ, ਬਹੁਤ ਝੱਖੜ ਸੀਗਾ। ਤੇ ਬਾਕੀ ਉੱਥੋਂ ਆਟੋ ਲੈਣਾ ਪੈ ਗਿਆ, ਕਿਉਂਕਿ ਇੱਥੋਂ ਤੁਰ ਕੇ ਆਉਣ ਦਾ ਕੋਈ ਰਸਤਾ ਹੈ ਨਹੀਂ ਸੀ, ਬਾਜ਼ਾਰ ਸਾਰਾ ਭਰਿਆ ਪਿਆ ਸੀ। ਤੇ ਬਾਈ ਵੀ ਦੱਸਦਾ ਸੀ, ਕਹਿੰਦਾ ਇੱਥੇ ਘੱਟੋ ਘੱਟ ਅੱਧੇ ਘੰਟਾ ਪਹਿਲਾਂ ਡੇਢ ਤੋਂ ਦੋ ਘੰਟੇ ਲਗਾਤਾਰ ਬਹੁਤ ਮੀਂਹ ਪਿਆ ਵੀਰੇ, ਬਹੁਤ ਜ਼ਿਆਦਾ ਮੀਂਹ ਪਿਆ ਗਾ, ਜਿਹਦੇ ਕਰਕੇ ਪਾਣੀ ਕਹਿੰਦੇ ਬਾਜ਼ਾਰ ਦੇ ਵਿੱਚ ਗੋਡੇ ਗੋਡੇ ਹੋ ਗਿਆ ਸੀ, ਗੋਡੇ ਗੋਡੇ ਤੋਂ ਵੀ ਉੱਪਰ ਪਾਣੀ ਹੋ ਗਿਆ ਸੀਗਾ, ਇੰਨਾ ਜ਼ਿਆਦਾ ਮੀਂਹ ਪਿਆ। ਸਾਹਮਣੇ ਸਟੈਚੂ ਦੇਖ ਕੇ ਬਾਈ ਤੁਸੀਂ ਸਮਝ ਚੁੱਕੇ ਹੋਵੋਗੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ। ਆਹ ਚੌਂਕ 'ਚ ਉਤਾਰ ਗਿਆ ਸੀ ਬਾਈ ਆਪਾਂ ਨੂੰ ਰਿਕਸ਼ੇ ਵਾਲਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਤੁਰ ਕੇ ਗੋਲਡਨ ਟੈਂਪਲ ਮੰਦਰ ਸਾਹਿਬ। ਤੇ ਆਹ ਦੇਖੋ ਬਾਈ ਵਿਊ ਕਿੰਨਾ ਸੋਹਣਾ। ਇੱਥੇ ਹੁਣ ਤਾਂ ਧੁੱਪ ਨਿਕਲੀ ਪਈ ਹੈ, ਪਰ ਇੱਥੋਂ ਕਹਿੰਦੇ ਘੰਟ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ ਬਹੁਤ ਜ਼ਿਆਦਾ ਮੀਂਹ ਸੀ।
ਇਕੱਠ ਵੀ ਬਈ ਠੀਕ ਆ ਹਜੇ ਤਾਂ, ਤੇ ਮੌਸਮ ਥੋੜ੍ਹਾ ਜਿਹਾ ਗਰਮੀ ਜ਼ਰੂਰ ਵੀ ਹੋਈ ਅੱਜ। ਇਹ ਆ ਗਏ ਜੀ ਆਪਾਂ ਜਲਿਆਂ ਵਾਲੇ ਬਾਗ ਦੇ ਬਿਲਕੁਲ ਸਾਹਮਣੇ। ਬਹੁਤ ਵਧੀਆ ਬਾਈ, ਬਹੁਤ ਵਧੀਆ ਮਾਹੌਲ ਬਣਿਆ ਪਿਆ।
ਇਹ ਜਲਿਆਂ ਵਾਲਾ ਬਾਗ, ਸੌਰੀ।
ਲਓ ਜੀ, ਫਾਈਨਲੀ ਆਪਾਂ ਸਾਢੇ ਪੰਜ ਛੇ ਘੰਟਿਆਂ ਤੋਂ ਬਾਅਦ ਪਹੁੰਚ ਚੁੱਕੇ ਹਾਂ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਤੇ ਗੋਲਡਨ ਟੈਂਪਲ ਦੇ ਬਾਹਰ ਦਾ ਨਜ਼ਾਰਾ ਵੇਖੋ ਬਈ, ਮੌਸਮ ਬਹੁਤ ਵਧੀਆ ਹੋਇਆ ਪਿਆ ਹੈਗਾ। ਜੇ ਤੁਸੀਂ ਜਿਉਂਦੇ ਜੀ ਜੰਨਤ ਦੇਖਣੀ ਨਾ ਬਾਈ, ਜਿਉਂਦੇ ਜਿਉਂਦੇ, ਤਾਂ ਸਿਰਫ ਤੁਸੀਂ ਇੱਥੇ ਆਇਓ। ਇਹ ਸਵਰਗ ਹੈ, ਇੱਥੇ ਉੱਪਰ ਦੀ ਕੁਛ ਵੀ ਨਹੀਂ ਹੈਗਾ। ਇੱਥੇ ਆ ਕੇ ਦਿਲ ਨੂੰ ਤੇ ਰੂਹ ਨੂੰ ਸਕੂਨ ਮਿਲਦਾ ਬਾਈ। ਲਓ ਜੀ, ਪਹਿਲਾਂ ਹੁਣ ਆਪਾਂ ਚੱਲਦੇ ਆਂਗੇ ਜੋੜਾ ਘਰ, ਜੋੜੇ ਉਤਾਰ ਦਈਏ ਜਮ੍ਹਾਂ ਕਰਾ ਕੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਗਠੜੀ ਘਰ, ਬੈਗ ਵੀ ਜਮ੍ਹਾਂ ਕਰਵਾ ਦਾਂਗੇ। ਫਿਰ ਉਸ ਤੋਂ ਬਾਅਦ ਬਈ ਆਪਾਂ ਕਰਾਂਗੇ ਨਮਸਕਾਰ। ਅੱਜ ਚੌਦਾਂ ਅਗਸਤ ਆ ਬਈ, ਕੱਲ੍ਹ ਨੂੰ ਪੰਦਰਾਂ ਅਗਸਤ ਆ। ਅੱਜ ਥੋੜ੍ਹਾ ਜਿਹਾ ਰਸ਼ ਘੱਟ ਹੈਗਾ, ਪਰ ਬਾਹਰ ਐਤਵਾਰ ਨੂੰ, ਸ਼ਨੀਵਾਰ ਐਤਵਾਰ ਨੂੰ, ਸੈਚਰਡੇ ਸੰਡੇ ਬਿਲਕੁਲ ਵੀ ਇੱਥੇ ਜਗ੍ਹਾ ਨਹੀਂ ਹੁੰਦੀ, ਬਹੁਤ ਜ਼ਿਆਦਾ ਘੱਟ ਹੁੰਦਾ, ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ, ਕਿਉਂਕਿ ਉਸ ਦਿਨ ਬਈ ਛੁੱਟੀ ਹੁੰਦੀ ਹੈ। ਨੇੜੇ ਤੇੜੇ ਵਾਲੇ ਸਾਰੇ ਇੱਥੇ ਆਉਂਦੇ ਨੇ, ਮੁਲਾਜ਼ਮ ਲਾ ਲਓ ਜਾਂ ਲੋਕਲ ਲਾ ਲਓ, ਉਹ ਸਾਰੇ ਹੀ ਇੱਥੇ ਆਉਂਦੇ ਨੇ ਬਈ। ਅਤੇ ਬਹੁਤ ਬਹੁਤ ਜ਼ਿਆਦਾ ਹੀ ਰਸ਼ ਹੁੰਦਾ ਉਸ ਟਾਈਮ ਨਾ, ਇੱਥੇ ਕਮਰੇ ਤੱਕ ਨਹੀਂ ਮਿਲਦੇ ਹੈਗੇ। ਆਪਾਂ ਨਮਸਕਾਰ ਕਰ ਆਏ ਹਾਂ ਦਰਬਾਰ ਸਾਹਿਬ। ਬਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿ ਮੈਂ ਇੱਥੋਂ ਵੀਡੀਓ ਨਹੀਂ ਬਣਾ ਸਕਿਆ। ਉਹਦਾ ਕਾਰਨ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਇੱਥੇ ਬਹੁਤ ਜ਼ਿਆਦਾ ਪਾਬੰਦੀ ਲਾਈ ਪਈ ਆ, ਕਿਉਂਕਿ ਜਿਹੜੇ ਸੇਵਾਦਾਰ ਨੇ ਉਹ ਬਹੁਤ ਜ਼ਿਆਦਾ ਰੋਕ ਰਹੇ ਨੇ ਇੱਦਾਂ ਮਤਲਬ ਵੀਡੀਓ ਬਣਾਉਣ ਤੋਂ। ਕਾਰਨ ਤੁਹਾਨੂੰ ਪਤਾ ਹੀ ਆ, ਜਿਵੇਂ ਉਹ ਜੋਗੇ ਯੋਗਾ ਕਰਨ ਆਈ ਸੀ ਨਾ ਕੁੜੀ, ਉਹਦੇ ਕਰਕੇ, ਅਤੇ ਇੱਕ ਦੋ ਹੋਰ ਬਾਕੀ ਬਈ ਲੋਕ ਨਾ ਗਾਣੇ ਲਾ ਲਾ ਕੇ ਨਾ ਅਤੇ ਉੱਥੇ ਮਤਲਬ ਗੰਦ ਪਾਉਂਦੇ ਨੇ, ਚੌੜ ਕਰਦੇ ਨੇ, ਤਾਂ ਕਰਕੇ ਬਹੁਤ ਜ਼ਿਆਦਾ ਰੋਕ ਟੋਕ ਆ ਉੱਥੇ। ਵੀਡੀਓ ਜੇ ਕੋਈ ਬਣਾ ਵੀ ਰਿਹਾ ਨਾ, ਤਾਂ ਉਹਦੇ ਫੋਨ ਫੜ ਕੇ ਉਹਦੇ ਵਿੱਚੋਂ ਡਿਲੀਟ ਕਰ ਦਿੰਦੇ ਨੇ, ਛੇਤੀ ਬਣਾਉਣ ਨਹੀਂ ਦਿੰਦੇ। ਤਾਂ ਕਰਕੇ ਬਈ ਮੈਂ ਮਾਫੀ ਚਾਹੁੰਦਾ ਕਿ ਵੀਡੀਓ ਨਹੀਂ ਬਣੀ, ਤੁਸੀਂ ਇੱਦਾਂ ਦਰਸ਼ਨ ਕਰ ਲਿਓ।
ਮੇਰੇ ਆਪਣੇ ਅੱਖੀਂ ਦੇਖਣ ਦੀ ਗੱਲ ਆ ਬਈ, ਮੇਰੇ ਸਾਹਮਣੇ ਉਹਨਾਂ ਨੇ ਸੇਵਾਦਾਰਾਂ ਨੇ ਨਾ ਮੁੰਡਿਆਂ ਦੇ ਫੋਨ ਫੜੇ ਨੇ, ਜਿਹੜੇ ਉੱਥੇ ਮਤਲਬ ਇੱਦਾਂ ਗਾਣੇ ਲਾ ਕੇ ਵੀਡੀਓ ਬਣਾ ਰਹੇ ਸੀ ਜਾਂ ਵੈਸੇ ਵੀ ਵੀਡੀਓ ਬਣਾ ਰਹੇ ਸੀ, ਉਹਨਾਂ ਦੇ ਫੋਨਾਂ 'ਚੋਂ ਡਿਲੀਟ ਕਰ ਰਹੇ ਸੀਗੇ। ਬਾਕੀ ਉਹਨਾਂ ਨੇ ਥਾਂ ਥਾਂ 'ਤੇ ਵੀਰੇ ਬੋਰਡ ਲਾਏ ਪਏ ਨੇ ਇਹ ਚੀਜ਼ ਦੇ ਕਿ ਤੁਸੀਂ ਅੰਦਰ ਵੀਡੀਓ ਨਹੀਂ ਬਣਾ ਸਕਦੇ ਦਰਬਾਰ ਸਾਹਿਬ 'ਚ ਐਂਟਰ ਹੋ ਕੇ। ਜਿੱਥੇ ਮਨਾਹੀ ਹੁੰਦੀ ਆ ਨਾ, ਤਾਂ ਉੱਥੇ ਓਬਵੀਅਸਲੀ ਯਾਰ ਚੰਗਾ ਨਹੀਂ ਲੱਗਦਾ ਇੱਦਾਂ ਹੈ ਨਾ, ਆਪਾਂ ਕਾਨੂੰਨ ਦੇ ਉੱਥੋਂ ਦੀ ਉਲੰਘਣਾ ਕਰੀਏ। ਇਸ ਲਈ ਬਈ ਮੈਂ ਵੀਡੀਓ ਨਹੀਂ ਬਣਾ ਸਕਿਆ। ਇਸ਼ਨਾਨ ਕਰਕੇ ਆਪਾਂ ਨਮਸਕਾਰ ਕਰ ਆਏ ਹਾਂ ਦਰਬਾਰ ਸਾਹਿਬ, ਅਤੇ ਹੁਣ ਆਪਾਂ ਆਏਂਗੇ ਬਾਹਰ ਘੰਟਾ ਘਰ ਘੁੰਮਣ। ਅਤੇ ਇਹ ਬਾਜ਼ਾਰ ਆ ਬਈ, ਦੇਖ ਲਓ। ਬਾਕੀ ਆਪਾਂ ਬਈ ਇੱਥੇ ਤੁਹਾਨੂੰ ਜਦੋਂ ਬਾਹਰ ਨਿਕਲੋਗੇ ਨਾ ਜਾਂ ਐਂਟਰ ਹੋਵੋਗੇ, ਤੁਹਾਨੂੰ ਬੱਸ ਸਟੈਂਡ 'ਚ ਪਹਿਲਾਂ ਹੀ ਲੱਗ ਜਾਣਗੇ ਹਾਕਾਂ ਮਾਰਨ, ਬਈ ਰੂਮ, ਬਈ ਰੂਮ, ਰੂਮ ਸਸਤਾ, ਏ ਸੀ। ਬਈ ਤੁਹਾਨੂੰ ਰੇਟ ਪਤਾ ਹੀ ਆ ਉਹੀ ਚਾਰ ਪੰਜ ਸੌ ਰੁਪਈਏ ਵਿੱਚ ਹੈ ਨਾ। ਬਹੁਤ ਸਮਾਨ ਆ ਬਈ ਇੱਥੇ, ਇੱਦਾਂ ਹਾਕਾਂ ਮਾਰਦੇ ਫਿਰਦੇ ਨੇ ਖਾਣ ਪੀਣ ਦਾ ਉੱਥੇ। ਆਪਦੇ ਆਪ ਐਂ ਕਹਿੰਦੇ ਨੇ ਅੰਦਰ ਆਓ ਭਾਈ। ਰੂਮ ਆਪਾਂ ਨੇ ਬਈ ਲੈਣਾ, ਕਿਉਂਕਿ ਆਪਾਂ ਨੇ ਅੱਜ ਰਾਤ ਗੁਜ਼ਾਰਾਂਗੇ ਪਰਿਕਰਮਾ ਦੇ ਵਿੱਚ। ਇਸ ਲਈ ਬਈ ਆਪਾਂ ਹੁਣ ਕੇਰਾਂ ਘੁੰਮ ਕੇ ਫਿਰ ਉੱਥੇ ਆਰਾਮਦਾਰੀ ਦੇ ਨਾਲ ਕਿੱਟ ਆਪਣੀ ਜਮ੍ਹਾਂ ਕਰਵਾਤੀ ਹੈ, ਜਾ ਕੇ ਆਪਾਂ ਆਰਾਮਦਾਰੀ ਨਾਲ ਪਰਿਕਰਮਾ ਦੇ ਵਿੱਚ ਆਰਾਮ ਕਰਾਂਗੇ। ਜਦੋਂ ਬਈ ਮੈਂ ਇੱਥੇ ਪੰਜ ਪੰਜ ਛੇ ਕੁ ਵਜੇ ਆਇਆ ਨਾ, ਤੇ ਉਸ ਟਾਈਮ ਇੱਥੇ ਬਿਲਕੁਲ ਰਸ਼ ਨਹੀਂ ਸੀਗਾ। ਆਹ ਹੁਣ ਇੱਥੇ ਮੈਨੂੰ ਲੱਗਦਾ ਪੱਚੀ ਤੀਹ ਤਾਂ ਇੱਥੇ ਇੱਥੇ ਗੋਰੇ ਹੀ ਲੰਘ ਗਏ, ਗੋਰੇ ਗੋਰੀਆਂ ਬਈ, ਬਹੁਤ ਰਸ਼ ਹੋ ਗਿਆ ਇੱਥੇ, ਬਹੁਤ ਭੀੜ ਹੋ ਗਈ। ਇੱਥੇ ਵੀ ਕੈਮਰੇ ਵਾਲੇ ਬਹੁਤ ਨੇ, ਬਹੁਤ ਜ਼ਿਆਦਾ ਸਟੂਡੀਓ ਫਿਰਦੇ ਨੇ ਇੱਥੇ। ਉਹ ਤੁਹਾਨੂੰ ਇਹੀ ਪੁੱਛਣਗੇ ਵਾਰ ਵਾਰ, ਵੀਰ ਜੀ ਫੋਟੋ ਸ਼ੂਟ ਕਰਾਓ, ਫੋਟੋ ਸ਼ੂਟ ਕਰਾਓ ਵੀਰ ਜੀ, ਡੈਮੋ ਬਿਲਕੁਲ ਫ੍ਰੀ ਹੈ। ਵੈਸੇ ਵੀ ਫੋਟੋਆਂ ਬਹੁਤ ਵਧੀਆ ਕਰਦੇ ਨੇ, ਤੁਸੀਂ ਇੱਥੇ ਕਰਵਾ ਵੀ ਸਕਦੇ ਹੋ। ਬਹੁਤ ਬਹੁਤ ਜਾਣੇ ਇੱਥੇ ਫੋਟੋ ਸ਼ੂਟ ਕਰਵਾਉਂਦੇ ਨੇ। ਲਓ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ। ਬਾਕੀ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਲ੍ਹਿਆਂ ਵਾਲੇ ਬਾਗ ਤੇ ਹੋਰ ਤੇ ਨੇੜੇ ਤੇੜੇ ਦੀਆਂ ਘੁੰਮਣ ਦੀਆਂ ਥਾਵਾਂ ਨੇ, ਪਾਰਕ, ਉਹ ਉਹ ਦਿਖਾਵਾਂਗੇ। ਜੇਕਰ ਬਈ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ। ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੰਗਾ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।